ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਹੱਥ ਜੋੜ ਕੇ ਬੇਨਤੀ ਹੈ ਕਿ ਜੋ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ, ਇਸ ਚੀਜ਼ ਨੂੰ ਮਜ਼ਾਕ ਜਾਂ ਹਲਕੇ 'ਚ ਨਾ ਲਿਓ, ਕਿਉਂਕਿ ਇਹ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਤੁਹਾਡੀ ਜਿਹੜੀ ਹਾਜ਼ਰੀ ਹੈ, ਜਿਹੜੀ ਤੁਹਾਡੀ ਅਰਜ਼ੀ ਹੈ, ਜਿਹੜੇ ਤੁਹਾਡੇ ਸਵਾਲ ਨੇ, ਜਿਹੜੇ ਤੁਹਾਡੀਆਂ ਮੰਗਾਂ ਨੇ, ਉਹ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਲਗਾਵੇਗੀ। ਤੁਸੀਂ ਦੇਖਿਆ ਹੈਗਾ ਵੀ ਹਰ ਇੱਕ ਧਰਮ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਪਹਿਲੇ ਸਮਿਆਂ ਦੇ ਵਿੱਚ ਜਦੋਂ ਕਿ ਜ਼ਿਆਦਾਤਰ ਅਨਪੜ੍ਹਤਾ ਹੁੰਦੀ ਸੀ, ਪੜ੍ਹਿਆ ਲਿਖਿਆ ਕੋਈ ਹੀ ਹੁੰਦਾ ਸੀਗਾ, ਪਰ ਉਸ ਟਾਈਮ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਦਿਲ ਪੱਕੇ ਸੀ ਤੇ ਗੁਰਦੁਆਰਾ ਸਾਹਿਬ ਕੱਚੇ ਸੀ, ਪਰ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਪੱਕੇ ਹੋ ਗਏ ਤੇ ਦਿਲ ਕੱਚੇ ਹੋ ਗਏ ਨੇ। ਕਹਿਣ ਤੋਂ ਭਾਵ ਹੈ ਕਿ ਜਿਹੜੀ ਆਪਣੀ ਸਰਧਾ ਹੈਗੀ, ਉਹ ਟੁੱਟ ਚੁੱਕੀ ਹੈ। ਸਿਰਫ ਆਪਾਂ ਉੱਤੋਂ ਉੱਤੋਂ ਦਿਖਾਵਾ ਕਰਦੇ ਆ, ਪਰ ਅੰਦਰੋਂ ਕਿਸੇ ਨੂੰ ਕੋਈ ਸਰਧਾ ਨਹੀਂ ਹੈਗੀ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਅਜਿਹੀ ਦੱਸਣੀ ਹੈ ਜਿਹਦੇ ਨਾਲ ਤੁਸੀਂ ਵਾਹਿਗੁਰੂ ਜੀ ਅੱਗੇ ਆਪਣੀ ਅਰਜ਼ੀ ਲਵਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਨਾਲ ਇੱਕ ਕਾਪੀ ਲੈ ਲੈਣੀ ਹੈ। ਕਾਪੀ, ਕਈ ਭੈਣ ਭਰਾ ਮੈਨੂੰ ਪੁੱਛਣਗੇ ਵੀ ਪੇਜ ਨਾ ਲਈਏ ਜਾਂ ਕਾਪੀ ਲਈਏ। ਤੁਹਾਨੂੰ ਇੱਕ ਪੂਰੀ ਕਾਪੀ ਲੈਣੀ ਪਵੇਗੀ, ਕਿਉਂਕਿ ਆਪਾਂ ਨੂੰ ਜਿਹੜੀ ਜ਼ਰੂਰਤ ਹੈ ਉਹ ਪੂਰੀ ਕਾਪੀ ਦੀ ਹੈ, ਤੇ ਇੱਕ ਪੈਨ, ਇਹ ਦੋਨੇ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਸਵੇਰੇ ਉੱਠਣਾ ਹੈ, ਸਵੇਰੇ ਉੱਠ ਕੇ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਜੋ ਮੈਂ ਤੁਹਾਨੂੰ ਦੱਸੂੰਗੀ ਅੱਜ, ਉਹ ਕਰਨਾ ਹੈ। ਕਿਉਂਕਿ ਦੇਖੋ, ਆਪਣੇ ਮਨ ਦੇ ਵਿੱਚ ਹੁੰਦਾ ਵੀ ਮੈਨੂੰ ਕਿੱਥੇ ਜਾਵਾਂ ਜਿੱਥੇ ਕਿ ਮੇਰੇ ਦੁੱਖਾਂ ਦੀ ਨਿਵਰਤੀ ਹੋ ਜੇ। ਪਰ ਕਹਿੰਦੇ ਨੇ, ਕਹਿੰਦੇ ਵਾਹਿਗੁਰੂ ਜੀ ਤੋਂ ਵੱਡਾ ਕੋਈ ਨਹੀਂ ਹੈਗਾ, ਵਾਹਿਗੁਰੂ ਜੀ ਤੋਂ ਉੱਪਰ ਦੀ ਕੋਈ ਨਹੀਂ ਹੈਗਾ। ਤੁਹਾਡੇ ਹਰ ਇੱਕ ਸਵਾਲ ਦਾ ਜਵਾਬ, ਤੁਹਾਡੀ ਹਰ ਇੱਕ ਮੁਸ਼ਕਿਲ ਦਾ ਹੱਲ ਤੁਹਾਨੂੰ ਵਾਹਿਗੁਰੂ ਜੀ ਤੋਂ ਮਿਲੂਗਾ ਹੀ ਮਿਲੂਗਾ। ਕਿਉਂਕਿ ਦੇਖੋ, ਹਿੰਦੂ ਧਰਮ ਦੇ ਵਿੱਚ ਤੁਸੀਂ ਦੇਖਿਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਕਿ ਜਦੋਂ ਵੀ ਕੋਈ ਹਿੰਦੂ ਧਰਮ ਦੇ ਵਿੱਚ ਨਾ ਉੱਠਦੇ ਆ, ਸਵੇਰੇ ਉੱਠਦੇ ਆ, ਕਿਉਂ ਉਹ ਇੰਨੀ ਤਰੱਕੀ ਦੇ ਵਿੱਚ ਨੇ, ਇਹੀ ਉਹਨਾਂ ਦਾ ਮੇਨ ਕਾਰਨ ਹੈ, ਕਿਉਂਕਿ ਉਹ ਆਪਣੇ ਇਸ਼ਟ ਦੀ, ਆਪਣੇ ਦੇਵਤਿਆਂ ਦੀ ਦਿਲੋਂ ਆਰਾਧਨਾ ਕਰਦੇ ਆ। ਉੱਠਣ ਸਾਰ ਸਭ ਤੋਂ ਪਹਿਲਾਂ ਉਹ ਆਪਣੇ ਜਿੱਥੇ ਵੀ ਜੋਤ ਧੂਪ ਬੱਤੀ ਕਰਦੇ ਆ, ਪਹਿਲਾਂ ਇਸ਼ਨਾਨ ਕਰਨਾ, ਫਿਰ ਉਹਨਾਂ ਨੇ ਜੋਤ ਧੂਪ ਬੱਤੀ ਕਰਨੀ ਹੈ, ਫਿਰ ਉਹਨਾਂ ਨੇ ਘਰ ਦੇ ਵਿੱਚ ਗੰਗਾ ਜਲ ਦਾ ਛਿੱਟਾ ਦੇਣਾ, ਫਿਰ ਉਹਨਾਂ ਨੇ 10 ਮਿੰਟ, 5 ਮਿੰਟ ਬਹਿ ਕੇ ਰਾਮ ਰਾਮ ਜਪਣਾ ਹੈਗਾ। ਪਰ ਆਪਣੇ ਵਾਲੇ ਨਾ ਕਹਿਣ ਨੂੰ ਬੜੇ ਆਪਦੇ ਆਪ ਨੂੰ ਆਪਾਂ ਸਿੱਖ ਕਹਾਉਣੇ ਆ, ਪਰ ਆਪਾਂ 5 ਮਿੰਟ ਵੀ ਵਾਹਿਗੁਰੂ ਜੀ ਦੇ ਚਰਨਾਂ ਵਾਸਤੇ ਨਹੀਂ ਕੱਢ ਸਕਦੇ। ਘਰ ਦੇ ਵਿੱਚ ਤਸਵੀਰਾਂ ਆਪਾਂ ਨੇ ਥਾਂ ਥਾਂ ਲਗਾ ਰੱਖੀਆਂ ਨੇ, ਗੁਟਕਾ ਸਾਹਿਬ ਰੱਖ ਰੱਖੇ ਨੇ, ਪਰ ਕਦੇ ਕਿਸੇ ਨੇ ਹੱਥ ਜੋੜ ਕੇ ਸਵੇਰੇ ਉੱਠ ਕੇ ਨਮਸਕਾਰ ਕੀਤੀ ਹੈ? ਕਿਉਂਕਿ ਆਪਾਂ ਨਾ ਸਿਰਫ ਇੱਕ ਦੂਜੇ ਨੂੰ ਕਹਿਣ ਨੂੰ ਹਾਂ ਇਹ ਆਏਂ ਆ, ਇਹ ਆਏਂ ਆ, ਪਰ ਕਰਦੇ ਕੁਛ ਨਹੀਂ ਹੈਗੇ। ਇਸੇ ਕਰਕੇ ਆਪਣਾ ਜਿਹੜਾ ਸਿੱਖ ਧਰਮ ਹੈ ਨਾ, ਉਹ ਪਿੱਛੇ ਜਾ ਰਿਹਾ ਹੈ। ਮੇਰਾ ਮਕਸਦ ਇਹੀ ਹੈ ਕਿ ਜਿਹੜਾ ਵੀ ਹੋ ਸਕੇ ਮੇਰੇ ਭੈਣ ਭਰਾਵਾਂ ਨੂੰ, ਜਿੰਨੇ ਕਿ ਭੁੱਲੇ ਭਟਕੇ ਹੈ ਨਾ, ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਅੱਜ ਕੱਲ੍ਹ ਡੇਰਾਵਾਦ ਚੱਲ ਰਹੇ ਨੇ, ਉਹ ਇਸੇ ਕਰਕੇ ਨੇ, ਕਿਉਂਕਿ ਸਿੱਖ ਧਰਮ ਦੇ ਜਿਹੜੇ ਪ੍ਰਚਾਰਕ ਨੇ ਨਾ, ਉਹ ਸਿਰਫ ਡਰਾਈ ਜਾਂਦੇ ਨੇ, ਐ ਨਹੀਂ ਕਰੋਗੇ ਆਹ ਹੋ ਜੂ, ਇਹ ਨਹੀਂ ਕਰੋਗੇ ਆਹ ਹੋ ਜੂ, ਆਹ ਨਹੀਂ, ਆਹ ਨਹੀਂ। ਜਦ ਕਿ ਆਪਣੇ ਧਰਮ ਦੇ ਨਾਲ, ਆਪਣੇ ਗੁਰੂ ਸਾਹਿਬਾਨ ਜੀ ਦੇ ਨਾਲ ਪਿਆਰ ਕਰਨਾ ਸਿਖਾਓ।
ਕਿਉਂਕਿ ਕੋਈ ਵੀ ਮਾਂ-ਬਾਪ ਬੱਚਿਆਂ ਨੂੰ ਕਹਿੰਦੇ ਨੇ ਬਾਣੀ ਪੜ੍ਹਨ ਲੱਗ ਜਾਣ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਠੀਕ ਹੈ, ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਕਹਿਣਗੇ ਲੈ ਤੈਂ ਗਲਤ ਕਰਤਾ, ਤੈਂ ਬਾਣੀ ਗਲਤ ਪੜ੍ਹਤੀ। ਅਗਰ ਬੱਚਾ ਨਰਸਰੀ ਦੇ ਵਿੱਚ ਪੜ੍ਹਨ ਲੱਗਦਾ, ਫੇਰ ਹੀ ਉਹ ਹੌਲੀ ਹੌਲੀ ਜਾ ਕੇ ਬੀਏ, ਐਮਟੈਕ, ਬੀਕਾਮ ਅੱਗੇ ਜਾ ਕੇ ਡਿਗਰੀਆਂ ਕਰਦਾ ਨਾ। ਜੇ ਆਪਾਂ ਸ਼ੁਰੂਆਤ ਹੀ ਨਹੀਂ ਕਰਨ ਦੇਵਾਂਗੇ, ਪਹਿਲਾਂ ਹੀ ਡਰਾਈ ਜਾਵਾਂਗੇ, ਫਿਰ ਉਹ ਬੱਚੇ ਲੱਗਣਗੇ ਕਿਵੇਂ? ਚਲੋ, ਜੋ ਵੀ ਹੈ ਵਾਹਿਗੁਰੂ ਜੀ ਦੀ ਭਾਣੇ ਵਿੱਚ, ਰਜ਼ਾ ਦੇ ਵਿੱਚ ਹੀ ਚੱਲ ਰਿਹਾ। ਅਗਰ ਤੁਸੀਂ ਆਪਣੇ ਦੁੱਖਾਂ ਦੀ ਨਿਵਰਤੀ ਕਰਨੀ ਚਾਹੁੰਦੇ ਹੋ, ਜਿਹੜਾ ਮੈਂ ਅੱਜ ਤੁਹਾਨੂੰ ਕੰਮ ਦੱਸਣ ਲੱਗੀ ਆਂਗੀ, ਪਹਿਲੇ ਸਮੇਂ ਦੇ ਵਿੱਚ ਬਹੁਤ ਥਾਂ ਇਹ ਕੀਤਾ ਜਾਂਦਾ ਸੀ, ਹੁਣ ਵੀ ਕੀਤਾ ਜਾਂਦਾ ਹੈ। ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਤੁਹਾਡੀ ਕੋਈ ਵੀ ਹੈ ਨਾ ਮਨ ਦੇ ਵਿੱਚ ਦੁਵਿਧਾ ਹੋਵੇ ਵੀ ਤੁਹਾਡਾ ਕੋਈ ਕੰਮ ਹੈ ਵੀ ਨਹੀਂ ਬਣ ਰਿਹਾ ਹਨਾ, ਆਪਾਂ ਨੂੰ ਹੁੰਦਾ ਵੀ ਮੈਂ ਕੀ ਕਰਾਂ, ਕਿੱਥੋਂ ਪਤਾ ਲੱਗੇ ਵੀ ਮੇਰਾ ਇਹ ਕੰਮ ਬਣੇਗਾ ਜਾਂ ਨਹੀਂ ਬਣੇਗਾ। ਤਾਂ ਤੁਸੀਂ ਕਰਨਾ ਕੀ ਹੈ, ਦੋ ਪਰਚੀਆਂ ਕੱਟ ਲਓ। ਪਰਚੀਆਂ ਕੱਟ ਕੇ ਇੱਕ ਤੇ ਲਿਖ ਲਓ ਵਾਹਿਗੁਰੂ ਜੀ ਮੇਰਾ ਇਹ ਕੰਮ ਬਣੇਗਾ, ਜੋ ਵੀ ਤੁਹਾਡਾ ਕੰਮ ਹੈ। ਇੱਕ ਤੇ ਲਿਖ ਲਓ ਵਾਹਿਗੁਰੂ ਜੀ ਮੇਰਾ ਇਹ ਕੰਮ ਨਹੀਂ ਬਣੇਗਾ। ਦੋਨੋਂ ਪਰਚੀਆਂ ਨੂੰ ਇਕੱਠੀਆਂ ਕਰ ਲਓ, ਐਨ ਪੂਰੀਆਂ ਮੋੜ ਲਓ। ਮੋੜ ਕੇ ਜਿੱਥੇ ਵੀ ਤੁਹਾਡੇ ਗੁਟਕਾ ਸਾਹਿਬ ਪਏ ਨੇ ਜਾਂ ਗੁਰਦੁਆਰਾ ਸਾਹਿਬ ਚਲੇ ਜਾਓ ਤੁਸੀਂ, ਜਾਂ ਕਿਤੇ ਵੀ ਤੁਸੀਂ ਇਹਨਾਂ, ਵੈਸੇ ਤਾਂ ਗੁਰੂ ਸਾਹਿਬ ਤਾਂ ਹਰ ਜਗ੍ਹਾ ਤੇ ਨੇਗੇ, ਤਾਂ ਤੁਸੀਂ ਅਰਦਾਸ ਕਰਕੇ ਉਹਨਾਂ ਪਰਚੀਆਂ ਨੂੰ ਗੁਰੂ ਸਾਹਿਬ ਜੀ ਦੇ ਤਸਵੀਰ ਵੱਲ ਜਾਂ ਗੁਰੂ ਸਾਹਿਬ ਜੀ ਦੇ ਗੁਟਕਾ ਸਾਹਿਬ ਜਾਂ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਉਹਨਾਂ ਨੂੰ ਰੱਖੋਗੇ, ਤਾਂ ਜਿਹੜੀ ਪਰਚੀ ਗੁਰੂ ਸਾਹਿਬ ਜੀ ਵੱਲ ਜਾਏਗੀ ਤਾਂ ਤੁਸੀਂ ਉਸ ਨੂੰ ਉਠਾ ਲੈਣਾ। ਪਰ ਭਰੋਸਾ ਰੱਖਣਾ, ਵਿਸ਼ਵਾਸ ਰੱਖਣਾ ਤੇ ਯਕੀਨ ਕਰਨਾ ਕਿ ਵਾਹਿਗੁਰੂ ਜੀ ਦਾ ਇਹ ਹੁਕਮ ਹੈ, ਉਹ ਹੋਵੇਗਾ ਹੀ ਹੋਵੇਗਾ। ਚਾਹੇ ਉਹ ਸਾਲ ਨੂੰ ਹੋ ਜੇ, 6 ਮਹੀਨਿਆਂ ਨੂੰ ਹੋ ਜੇ, ਉਸੇ ਦਿਨ ਵੀ ਹੋ ਸਕਦਾ। ਕਈ ਵਾਰੀ ਹੁੰਦਾ ਨਾ, ਆਪਾਂ ਮਨ ਦੇ ਵਿੱਚ ਕੋਈ ਗੱਲ ਕਹਿਣਾ, ਆਟੋਮੈਟਿਕ ਉਹਦੀ ਪੂਰੀ ਹੋ ਜਾਂਦੀ ਹੈ। ਇਹ ਗੱਲ ਆਟੋਮੈਟਿਕ ਪੂਰੀ ਹੋਣ ਦਾ ਮਤਲਬ ਇਹੀ ਹੁੰਦਾ ਵੀ ਵਾਹਿਗੁਰੂ ਜੀ ਤੋਂ ਆਪਾਂ ਨੇ ਸੱਚੇ ਦਿਲੋਂ ਕੁਝ ਮੰਗ ਲਿਆ। ਜਦੋਂ ਆਪਾਂ ਇਹ ਕਰਾਂਗੇ ਨਾ, ਤੁਸੀਂ ਕਰਕੇ ਦੇਖਿਓ। ਇਹ ਮੈਨੂੰ ਵੀ ਜਦੋਂ ਕੋਈ ਦੁਵਿਧਾ ਹੁੰਦੀ ਹੈ ਨਾ, ਮੈਂ ਹਰ ਵਾਰ ਇਹੀ ਕੰਮ ਕਰਦੀ ਹਾਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਕਦੇ ਕਿਸੇ ਦਾ ਸਹਾਰਾ ਨਹੀਂ ਤੱਕਿਆ, ਕਿਸੇ ਭੈਣ ਭਰਾ ਦਾ, ਮਾਂ ਬਾਪ ਦਾ, ਕਿਸੇ ਦਾ ਵੀ ਸਹਾਰਾ ਨਹੀਂ ਤੱਕਿਆ ਹੈਗਾ ਸਿਵਾਏ ਵਾਹਿਗੁਰੂ ਜੀ ਤੋਂ। ਕਿਉਂਕਿ ਵਾਹਿਗੁਰੂ ਜੀ ਜਦੋਂ ਤੁਹਾਨੂੰ ਦਿੰਦੇ ਨੇ ਨਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੇ ਨਾ ਤੁਹਾਨੂੰ ਉਹਨਾਂ ਨੇ ਮਿਹਣਾ ਦੇਣਾ ਤੇ ਨਾ ਤੁਹਾਡੇ ਮਨ ਤੇ ਬੋਝ ਹੋਵੇ, ਕਿਉਂਕਿ ਕਿਸੇ ਦਾ ਅਹਿਸਾਨ ਕੀਤਾ ਹੋਇਆ ਆਪਾਂ ਸਾਰੀ ਉਮਰ ਪੰਡ ਢੋਣੇ ਆ, ਪਰ ਵਾਹਿਗੁਰੂ ਜੀ ਦਾ ਕੀਤਾ ਹੋਇਆ ਅਹਿਸਾਨ ਕਿਸੇ ਨੂੰ ਕੋਈ ਕੁਝ ਨਹੀਂ, ਕਿਸੇ ਨਾ ਮਿਹਣਾ ਨਾ ਤਾਨਾ, ਕਿਉਂਕਿ ਉਹ ਤਾਂ ਪਿਤਾ ਜੀ ਨੇ ਕਹਿੰਦੇ ਇੱਕ ਕਦਮ ਮੇਰੇ ਵੱਲ ਤੁਰ ਤਾਂ 10 ਕਦਮ ਮੈਂ ਤੇਰੇ ਵੱਲ ਆਵਾਂਗਾ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਇਹ 430 ਵਾਲਾ ਹਨਾ ਅਕਸ਼ਰ ਦੱਸਿਆ ਹੈਗਾ, ਇਹ ਬਹੁਤ ਹੀ ਜ਼ਿਆਦਾ ਆਪਣੇ ਨਾ ਲਾ ਲਓ ਵੀ ਤੁਸੀਂ ਤੁਹਾਡੇ ਹਰ ਇੱਕ ਡਿਮਾਂਡ ਨੂੰ ਪੂਰੀ ਕਰਨ ਵਾਸਤੇ ਹੀ ਇੱਕ ਸ਼ੁਰੂਆਤ ਆ। ਬਹੁਤ ਤੁਸੀਂ ਇਦਾਂ ਦੇ ਸੁਣੇ ਹੋਣੇ ਨੇ, ਪਰ ਮੈਂ ਤੁਹਾਨੂੰ ਇਹ ਚਾਹੁੰਦੀ ਹਾਂ ਕਿਉਂਕਿ 1430 ਅੰਗ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਨੇ। ਗੁਰੂ ਸਾਹਿਬ ਜੀ ਨੇ ਜਦੋਂ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ ਸੀ ਤਾਂ ਲਿਖਿਆ ਜਾਂਦਾ, ਕਹਿੰਦੇ 9 ਮਹੀਨੇ, 9 ਦਿਨ, 9 ਘੜੀਆਂ ਤੇ 9 ਪਲ ਦੇ ਵਿੱਚ ਸੰਪੂਰਨਤਾ ਕੀਤੀ ਸੀ। ਇਸੇ ਤਰੀਕੇ ਦੇ ਨਾਲ ਜਿਵੇਂ ਕਿ ਆਪਣਾ ਬੱਚਾ ਪੈਦਾ ਹੁੰਦਾ, ਉਹੀ ਇਸ ਪ੍ਰੋਸੀਜਰ ਚੱਲਦਾ ਹੈ ਨਾ। ਕਹਿਣ ਤੋਂ ਮੇਰਾ ਭਾਵ ਹੈ ਕਈ ਕਹਿਣਗੇ 7 ਮਹੀਨੇ ਬਾਅਦ ਵੀ ਬੱਚਾ ਹੋ ਜਾਂਦਾ, 8 ਮਹੀਨੇ ਬਾਅਦ ਵੀ ਬੱਚਾ ਹੋ ਜਾਂਦਾ, ਪਰ ਉਹ ਆਪਣੇ ਦੱਸਣ ਦੇ ਵਿੱਚ ਗਲਤੀ ਹੁੰਦੀ ਹੈ, ਕਿਉਂਕਿ ਟਾਈਮ ਜਿਹੜਾ ਹੁੰਦਾ ਬੱਚਾ ਪੂਰਾ ਲੈਂਦਾ। ਇਹਦੇ ਵਿੱਚ ਕਈ ਵਾਰੀ ਕੋਈ ਠੀਕ ਹੈ ਹੁੰਦਾ ਹੋਊਗਾ, ਮੈਂ ਇਸ ਚੀਜ਼ ਦੇ ਵਿੱਚ ਬਹਿਸ ਦੇ ਵਿੱਚ ਨਹੀਂ ਪੈਣਾ ਚਾਹੁੰਦੀ। ਪਰ ਤੁਸੀਂ ਕਰਨਾ ਕੀ ਹੈ, ਤੁਸੀਂ ਨੇ ਸਭ ਤੋਂ ਪਹਿਲਾਂ ਇਦਾਂ ਇੱਕ ਕਾਪੀ ਲੈ ਲੈਣੀ, ਪੂਰੀ ਕਾਪੀ ਲੈਣੀ ਹੈਗੀ, ਕਿਉਂਕਿ ਆਪਾਂ ਨੂੰ ਲੰਬਾ ਚਾਹੀਦੀ ਹੈ। ਤਾਂ ਤੁਸੀਂ ਉਹਦੇ ਉੱਪਰ ਵੱਡੇ ਵੱਡੇ ਅਕਸ਼ਰਾਂ 'ਚ ਲਿਖ ਲੈਣਾ ਹੈ ਇਸ ਤਰੀਕੇ ਨਾਲ 1430।
ਲਿਖ ਕੇ ਫਿਰ ਨੀਚੇ ਤੁਸੀਂ ਲਿਖ ਲੈਣਾ ਹੈ ਵਾਹਿਗੁਰੂ। ਇਸ ਤਰੀਕੇ ਇਹ ਹੋ ਗਿਆ ਆਪਣਾ ਪਹਿਲਾ ਸਬਕ, ਜਿਵੇਂ ਕਿ ਆਪਾਂ ਊੜਾ ਲਿਖਣਾ ਸਿੱਖਦੇ ਹਾਂ। ਜਦੋਂ ਫਿਰ ਆਪਾਂ ਫਾਈਨਲ ਤੇ ਜਾਵਾਂਗੇ, ਜਦੋਂ ਆਪਾਂ ਕਹਿੰਦੇ ਡਿਗਰੀ ਕਰ ਲੈਂਦੇ ਆ ਨਾ, ਫਿਰ ਆਪਾਂ ਨੂੰ ਨੌਕਰੀ ਮਿਲਦੀ ਹੈ। ਉਹੀ ਚੀਜ਼ ਇਹ ਹੈ, ਜਿਹੜਾ ਭੈਣ ਭਰਾ ਮੇਰਾ ਵਿਸ਼ਵਾਸ ਕਰਕੇ ਇਸ ਚੀਜ਼ ਨੂੰ ਕਰੂਗਾ ਨਾ, ਤਾਂ ਉਹਦੇ ਬੇੜੇ ਪਾਰ ਹੋਣਗੇ ਹੀ ਹੋਣਗੇ। ਸਭ ਤੋਂ ਪਹਿਲੀ ਗੱਲ, ਜਿਵੇਂ ਕਿ ਕਈ ਭੈਣਾਂ ਨੂੰ ਹੁੰਦਾ ਵੀ ਮੇਰਾ ਪਤੀ ਨਾ ਬਾਹਰ ਜਾਂਦਾ, ਬਗਾਨੀਆਂ ਇਸਤਰੀਆਂ ਦੇ ਵੱਸ ਦੇ ਵਿੱਚ ਹੈ, ਬਗਾਨੀਆਂ ਨਾ ਨਸ਼ਿਆਂ ਤੇ ਲੱਗਿਆ, ਕੁਝ ਵੀ ਹੈ ਨਾ, ਤੁਹਾਡੇ ਮਨ ਦੇ ਵਿੱਚ ਜਿਹੜੀ ਵੀ ਦੁਵਿਧਾ ਵੀਰਾਂ ਨੂੰ ਹੁੰਦਾ ਹੈਗਾ, ਤਾਂ ਤੁਸੀਂ ਕਰਨਾ ਕੀ ਹੈ, ਇਸ ਤਰੀਕੇ ਨਾਲ ਤੁਸੀਂ ਇੱਕ ਨੋਟਬੁੱਕ ਲਾ ਲੈਣੀ ਹੈ। ਕੋਈ ਵੀ ਤੁਹਾਡੀ ਮੰਗ ਹੈ, ਜਿੰਨੀਆਂ ਵੀ ਤੁਹਾਡੀਆਂ ਡਿਮਾਂਡਾਂ ਨੇ, ਜਿੰਨਾ ਵੀ ਤੁਹਾਡੇ ਮਨ ਦੇ ਵਿੱਚ ਦੁਵਿਧਾ ਹੈ, ਤਾਂ ਤੁਸੀਂ ਇਦਾਂ ਲਿਖ ਕੇ 400 1430, ਨੀਚੇ ਵਾਹਿਗੁਰੂ ਵਾਹਿਗੁਰੂ ਲਿਖ ਲੈਣਾ ਦੋ ਵਾਰ ਵੱਡੇ ਅਕਸ਼ਰਾਂ 'ਚ। ਉਸ ਤੋਂ ਬਾਅਦ ਜਿੰਨੀਆਂ ਵੀ ਤੁਹਾਡੀਆਂ ਜਿਹੜੀਆਂ ਵੀ ਗੱਲਾਂ ਨੇ, ਉਹ ਤੁਸੀਂ ਲਿਖ ਲੈਣੀਆਂ ਨੇ, ਜਿਵੇਂ ਕਿ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ, ਤੁਹਾਡੀ ਕੁਝ ਵੀ ਹੈਗੀ ਹੈ ਨਾ, ਉਹ ਲਿਖ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਨੇ ਇੱਥੋਂ ਸ਼ੁਰੂ ਕਰਨਾ ਹੈ, ਵਾਹਿਗੁਰੂ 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 ਵਾਹਿਗੁਰੂ, ਮਤਲਬ ਕਿ ਲਿਖੀ ਜਾਣਾ ਇੱਥੇ 1 ਵਾਹਿਗੁਰੂ, 2 ਵਾਹਿਗੁਰੂ, 3 ਵਾਹਿਗੁਰੂ, ਐਦਾਂ ਦਾ ਵਾਹਿਗੁਰੂ ਵਾਹਿਗੁਰੂ ਕਰਕੇ ਨਾ ਤੁਸੀਂ ਨੇ 1430 ਵਾਰ ਪੂਰਾ ਕਰਨਾ ਹੈ। ਇਹ ਇੱਕ ਪ੍ਰੀਖਿਆ ਲਾ ਲਓ, ਇਹ ਇੱਕ ਟੋਟਕਾ ਲਾ ਲਓ, ਇਹ ਤੁਸੀਂ ਇੱਕ ਲਾ ਲਓ ਵੀ ਤੁਹਾਨੂੰ ਜਿਹੜੇ ਵੀ ਭੈਣ ਭਰਾਵਾਂ ਨੂੰ ਇਹ ਮੇਰੀ ਵੀਡੀਓ ਬਿਨਾਂ ਸਰਚ ਕਰੇ ਤੋਂ ਮਿਲੂਗੀ ਨਾ, ਤਾਂ ਸਮਝ ਲਓ ਵੀ ਉਹਨਾਂ ਦੀ ਕਿਸਮਤ ਬਦਲੇਗੀ ਹੀ ਬਦਲੇਗੀ। ਕਿਉਂਕਿ ਅਕਸਰ ਆਪਾਂ ਨੂੰ ਹੁੰਦਾ ਵੀ ਮੈਂ ਕਦੋਂ ਕਾਮਯਾਬ ਹੋਊਂ, ਮੈਨੂੰ ਕਦੋਂ ਕੁਛ ਹੋਊ, ਕਦੋਂ ਮੇਰਾ ਇਹ ਵਾਹਿਗੁਰੂ ਜੀ ਸੁਣਨਗੇ। ਤਾਂ ਯਕੀਨ ਮੰਨਿਓ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹਨੂੰ ਤੁਸੀਂ ਲਿਖਣ ਲੱਗ ਜਾਓ। ਜਦੋਂ ਤੁਹਾਡੇ 1430 ਵਾਹਿਗੁਰੂ ਅਕਸ਼ਰ ਪੂਰੇ ਹੋ ਗਏ, ਕਿਉਂਕਿ ਦੇਖੋ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜੀਵਨ ਦੇ ਵਿੱਚ ਸਹਿਜ ਪਾਠ ਜਾਂ ਨੂੰ ਖੁਦ ਬੋਲ ਕੇ ਤੇ ਖੁਦ ਸੁਣ ਕੇ ਕਰਨਾ ਚਾਹੀਦਾ ਹੈ।
ਅਖੰਡ ਪਾਠ ਸਾਹਿਬ
ਪਰ ਹਰ ਇੱਕ ਨਹੀਂ ਕਰ ਸਕਦਾ ਕਿਉਂਕਿ ਅਨਪੜ੍ਹ ਆ। ਪਰ ਇਹ ਚੀਜ਼ ਜਿਹੜੇ ਕਿ ਇੱਕ ਦੋ ਕਲਾਸਾਂ ਪੜ੍ਹੇ ਹੋਏ ਨੇ, ਉਹ ਵੀ ਕਰ ਸਕਦੇ ਨੇ, ਜਾਂ ਕੋਈ ਮੇਰੀ ਮਾਂ ਭੈਣਾਂ ਨੇ ਜਿਹੜੀਆਂ ਕਿ ਬਿਲਕੁਲ ਹੀ ਅਨਪੜ੍ਹ ਨੇ, ਉਹ ਆਪਣੇ ਬੱਚਿਆਂ ਤੋਂ ਵੀ ਕਰਵਾ ਸਕਦੀਆਂ ਨੇ। ਜਾਂ ਫਿਰ ਤੁਸੀਂ ਕੋਈ ਵੀ ਜਿਵੇਂ ਰੋੜੀਆਂ ਵਗੈਰਾ ਕੁਝ ਵੀ ਲੈ ਲਓ ਨਾ, ਜਿਵੇਂ ਕਿ ਅਕਸਰ ਮਹਾਂਪੁਰਸ਼ਾਂ ਦੀਆਂ ਜੁਗਤੀਆਂ ਨੇ ਇਹ, ਹੈ ਨਾ, ਕਈ ਕਹਿਣਗੇ ਵੀ ਐਦਾਂ ਵੀ ਗਿਣਤੀ ਮਿਣਤੀਆਂ ਦੇ ਵਿੱਚ ਨਾਮ ਨਹੀਂ ਜਪਣਾ ਚਾਹੀਦਾ, ਪਰ ਲੱਗਣ ਵਾਸਤੇ ਕਹਿੰਦੇ ਵਾਹਿਗੁਰੂ ਜੀ ਦੇ ਲੜ ਕੋਈ ਨਾ ਕੋਈ ਬਹਾਨਾ ਜ਼ਰੂਰ ਚਾਹੀਦਾ ਹੁੰਦਾ, ਚਾਹੇ ਜਿੰਨੇ ਮਰਜ਼ੀ ਆਪਾਂ ਵਿਦਵਾਨ ਬਣੀ ਜਾਈਏ। ਤੇ ਉਸ ਤੋਂ ਬਾਅਦ ਤੁਸੀਂ ਇਦਾਂ ਲਿਖੀ ਜਾਣਾ, ਜਿੱਦਣ ਤੁਹਾਡੇ 1430 ਪੂਰਾ ਹੋ ਗਿਆ ਨਾ ਵਾਹਿਗੁਰੂ ਵਾਹਿਗੁਰੂ ਲਿਖਿਆ ਹੋਇਆ, ਤਾਂ ਤੁਹਾਡੀ ਕੋਈ ਵੀ ਅਜਿਹੀ ਮੰਗ ਨਹੀਂ ਜਿਹੜੀ ਪੂਰੀ ਨਾ ਕਰਨ ਵਾਹਿਗੁਰੂ ਜੀ। ਤਾਂ ਵਿਸ਼ਵਾਸ ਰੱਖਿਓ ਇਸ ਅਕਸ਼ਰ ਨੂੰ ਤੁਸੀਂ, ਜਿਵੇਂ ਕਿ ਤੁਹਾਡੇ ਬੱਚਿਆਂ ਦੇ ਛੋਟਿਆਂ ਨੇ ਆਪਾਂ ਨੂੰ ਹੁੰਦਾ ਵੀ ਹਾਂ ਮੇਰਾ ਛੋਟਾ ਬੱਚਾ ਹੈਗਾ, ਉਹਨੂੰ ਨਜ਼ਰ ਨਾ ਲੱਗ ਜੇ, ਕੁਝ ਵੀ ਨਾ ਇਦਾਂ ਹੋ ਜੇ ਨਾ। ਅੱਗੇ ਬਜ਼ੁਰਗ ਕੀ ਕਰਦੇ ਹੁੰਦੇ ਸੀ, ਨਿਸ਼ਾਨ ਸਾਹਿਬ ਜਾਂ ਰੁਮਾਲਾ ਸਾਹਿਬ ਜੀ ਦਾ ਥੋੜਾ ਜਿਹਾ ਹਨਾ ਕੱਪੜਾ ਲੈ ਆਉਂਦੇ ਹੁੰਦੇ ਸੀ, ਉਹਨੂੰ ਨਾ ਇੱਕ ਲੀਰ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਮੜ੍ਹ ਕੇ ਆਪਣੇ ਬੱਚੇ ਦੇ ਨਾ ਗਲ ਦੇ ਵਿੱਚ ਪਾ ਦਿੰਦੇ ਹੁੰਦੇ ਸੀ ਜਾਂ ਕਿਸੇ ਜੇਬ ਵਗੈਰਾ ਦੇ ਵਿੱਚ ਸਿਉਂ ਦਿੰਦੇ ਹੁੰਦੇ ਸੀ। ਕਹਿਣ ਤੋਂ ਭਾਵ ਸੀ ਕਿ ਗੁਰੂ ਸਾਹਿਬ ਜੀ ਦੀ ਜਿਹੜੇ ਕਿ ਚੋਲਾ ਸਾਹਿਬ ਹੈ, ਕੱਪੜਾ ਹੈਗਾ, ਉਹ ਵੀ ਸਾਡੀ ਰੱਖਿਆ ਕਰਦਾ ਹੈਗਾ। ਗੁਰਬਾਣੀ ਨੇ ਤਾਂ ਕਰਨੀ ਓ ਕਰਨੀ ਹੈ।
ਤੇ ਜਦੋਂ ਵੀ ਤੁਹਾਡੇ ਮਨ ਦੇ ਵਿੱਚ ਕੋਈ ਹੋਵੇ ਦੁਵਿਧਾ, ਜਾਂ ਤੁਸੀਂ ਕਿਸੇ ਜੌਬ ਵਾਸਤੇ ਜਾ ਰਹੇ ਹੋ ਜਾਂ ਇੰਟਰਵਿਊ ਵਾਸਤੇ ਜਾ ਰਹੇ ਹੋ ਜਾਂ ਤੁਸੀਂ ਕਿਤੇ ਵੀ ਜਾ ਰਹੇ ਹੋ, ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਅਰਦਾਸ ਕਰਕੇ ਘਰੋਂ ਤੁਰਨਾ ਹੈ। ਉਸ ਤੋਂ ਬਾਅਦ ਤੁਸੀਂ ਇਹ ਸ਼ਬਦ ਨੂੰ 1430 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਿੰਨ ਵਾਰ ਵਾਹਿਗੁਰੂ ਵਾਹਿਗੁਰੂ ਲਿਖ ਲੈਣਾ। 1430 ਲਿਖ ਕੇ ਆਪਣੀ ਪਾਕਟ ਦੇ ਵਿੱਚ ਪਾ ਕੇ ਚਲੇ ਜਾਇਓ। ਕੋਈ ਵੀ ਤੁਹਾਡਾ ਅਜਿਹਾ ਕੰਮ ਨਹੀਂ ਜੋ ਨਾ ਹੋਵੇ, ਪਰ ਵਿਸ਼ਵਾਸ ਵਾਹਿਗੁਰੂ ਜੀ ਤੇ ਰੱਖਣਾ। ਸਿਰਫ ਇਹ ਨਹੀਂ ਹੈਗਾ ਵੀ ਹਾਂ ਮੈਂ ਲਿਖਿਆ ਵੀ, ਤਾਂ ਵਾਹਿਗੁਰੂ ਜੀ ਤੇ ਅਰਦਾਸ ਕਰਕੇ ਚੱਲਿਓ। ਇਹ ਸੋਚਣਾ ਕਿ ਵਾਹਿਗੁਰੂ ਜੀ ਮੇਰੇ ਨਾਲ ਨੇ ਤੇ ਮੇਰਾ ਇਹ ਕੰਮ ਜ਼ਰੂਰ ਪੂਰਾ ਹੋਊਗਾ। ਦੇਖੋ, ਮੈਂ ਜੋ ਪਾਇਆ ਉਹੀ ਤੁਹਾਨੂੰ ਦੱਸਿਆ। ਜਦੋਂ ਤੁਸੀਂ ਪਾਓਗੇ ਤੁਹਾਨੂੰ ਉਦੋਂ ਪਤਾ ਚੱਲੇਗਾ। ਪਰ ਮੈਂ ਲਾਈਵ ਨਹੀਂ ਹੋ ਪਾ ਰਹੀ ਅਜੇ, ਮਜਬੂਰੀ ਹੈ ਕਿਉਂਕਿ ਘਰ ਦੇ ਵਿੱਚ ਕੰਮ। ਤੁਹਾਨੂੰ ਮੈਂ ਪ੍ਰਤੱਖ ਦਿਖਾਉਂਗੀ ਕਿ ਅੱਜ ਤੋਂ 6 ਕੁ ਮਹੀਨੇ ਪਹਿਲਾਂ, ਸਾਲ ਪਹਿਲਾਂ ਕਿਵੇਂ ਮੇਰੀ ਭੈਣ ਨੂੰ ਇੱਕ ਨੂੰ ਵਾਹਿਗੁਰੂ ਜੀ ਨੇ ਪ੍ਰਤੱਖ ਦਰਸ਼ਨ ਦਿੱਤੇ ਨੇ। ਉਹਦੇ 15 ਸਾਲਾਂ ਬਾਅਦ ਬੱਚੇ ਹੋਏ ਨੇ ਦੋ, ਉਹ ਵੀ ਜੌੜੇ। ਬੱਚਿਆਂ ਨੂੰ ਜਨਮ ਦੇਣ ਵੇਲੇ ਉਹ ਕੋਮਾ 'ਚ ਚਲੀ ਗਈ ਤੇ ਕਿਵੇਂ ਵਾਹਿਗੁਰੂ ਜੀ ਨੇ ਉਹਨੂੰ ਕੋਮਾ ਦੇ ਵਿੱਚੋਂ ਬਾਹਰ ਕੱਢਿਆ ਸੀ। ਉਹਨੂੰ ਮੇਰੇ ਨਾਲ ਜੁੜੀ ਹੋਈ ਨੂੰ, ਜਦੋਂ ਦਾ ਮੈਂ ਚੈਨਲ ਬਣਾਇਆ, 2 ਮਹੀਨੇ ਬਾਅਦ ਉਹ ਮੇਰੇ ਨਾਲ ਜੁੜੀ ਹੋਈ ਸੀ। ਇਹ ਸਾਰਾ ਕੰਮ ਉਸ ਤੋਂ ਬਾਅਦ ਹੈ। ਜਦੋਂ ਉਹਦੇ ਬੱਚੇ ਹੋਣ ਵਾਲੇ ਸੀ ਨਾ, ਉਹ ਇੰਨੀ ਜ਼ਿਆਦਾ ਮਤਲਬ ਕਿ ਹੋ ਗਏ ਸੀਗੇ, ਅਸੀਂ ਸਿਰਫ ਕਮੈਂਟਾਂ ਦੇ ਵਿੱਚ, ਜਿਵੇਂ ਤੁਸੀਂ ਮੈਨੂੰ ਕਮੈਂਟ ਕਰਦੇ ਹੋ, ਇਦਾਂ ਹੀ ਅਸੀਂ ਜਵਾਬ ਇੱਕ ਦੂਜੇ ਨੂੰ ਦਿੰਦੇ ਹੁੰਦੇ ਸੀ ਕਿ ਅੱਜ ਤੱਕ ਨਾ ਮੈਂ ਉਹਨਾਂ ਨੂੰ ਮਿਲੀ ਆਂ ਤੇ ਨਾ ਉਹਨਾਂ ਨੂੰ ਮੈਂ ਪਰਸਨਲੀ ਤੌਰ ਤੇ ਜਾਣਦੀ ਹਾਂ। ਸਿਰਫ ਇੱਕ ਵੀਡੀਓ ਦੇ ਜ਼ਰੀਏ ਹੀ ਇੱਕ ਦੂਜੇ ਨੂੰ ਅਸੀਂ ਜਾਣਦੇ ਸੀ। ਜਦੋਂ ਕੋਮਾ ਦੇ ਵਿੱਚ ਚਲੀ ਗਈ ਸੀ ਤੇ ਉਹਦੇ ਹਸਬੈਂਡ ਜੀ ਤੇ ਉਹਦੀ ਬੇਟੀ ਮੇਰੇ ਨਾਲ ਬਹੁਤ ਜ਼ਿਆਦਾ ਕਮੈਂਟ ਕਰਦੇ ਵੀ ਦੀਦੀ ਇਦਾਂ ਐ ਹੋ ਗਿਆ, ਆਂਟੀ ਇਦਾਂ ਐ ਹੋ ਗਿਆ, ਭੈਣ ਇਦਾਂ ਹੋ ਗਿਆ। ਤੇ ਜਦੋਂ ਜੋ ਮੈਂ ਉਹਨਾਂ ਨੂੰ ਦੱਸਿਆ ਸੀਗਾ, ਉਹ ਮੈਂ ਤੁਹਾਨੂੰ ਲਾਈਵ ਦੇ ਵਿੱਚ ਉਹਨਾਂ ਦੇ ਮੂੰਹ ਤੋਂ ਕਹਾਉਂਗੀ, ਕਿਉਂਕਿ ਅਗਰ ਮੈਂ ਤੁਹਾਨੂੰ ਦੱਸੂੰਗੀ ਤੁਹਾਨੂੰ ਹੋਵੇਗਾ ਵੀ ਹਾਂ ਭੈਣ ਪਤਾ ਨਹੀਂ ਹੈ ਨਾ ਆਪਦੀਆਂ ਉਹੀ ਤਾਰੀਫਾਂ ਕਰੀ ਜਾਂਦੀ ਹੈ, ਕਿਉਂਕਿ ਮੈਂ ਤੁਹਾਨੂੰ ਉਹਨਾਂ ਨੂੰ ਮੂੰਹ ਤੋਂ ਕਹਾਉਂਗੀ ਵੀ ਲਾਈਵ ਵੀ ਕਿਵੇਂ ਕਿਵੇਂ ਕੀ ਕੀ ਹੋਇਆ ਸੀ ਸਾਰਾ ਕੁਝ ਕਿਵੇਂ। ਜਿਵੇਂ ਮੈਂ ਤੁਹਾਨੂੰ ਕਹਿਣੀ ਆ ਵੀ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਦੁਵਿਧਾ ਹੋਵੇ, ਜਿਵੇਂ ਤੁਹਾਡੇ ਡੰਗਰ ਪਸ਼ੂਆਂ ਦਾ ਕੋਈ ਨੁਕਸਾਨ ਜਾਂ ਘਰ ਦੇ ਵਿੱਚ ਕੋਈ ਨੁਕਸਾਨ ਹੋਵੇ, ਜਿਵੇਂ ਮੈਂ ਤੁਹਾਨੂੰ ਕਹਿੰਦੀ ਪਾਠ ਦਾ ਵੀ ਜਲ ਰੱਖ ਕੇ ਸਿੱਟਾ ਦੇਵੋ, ਜਾਂ ਗੁਰੂ ਘਰ ਤੋਂ ਤੁਸੀਂ ਜਲ ਲਿਆ ਕੇ, ਜਿਵੇਂ ਕਿ ਉੱਥੇ ਖੁੰਭ ਦਾ ਜਲ ਰੱਖਿਆ ਹੁੰਦਾ ਨਾ, ਉਹ ਲਿਆ ਕੇ ਤੁਸੀਂ ਘਰ ਦੇ ਵਿੱਚ ਕਿਸੇ ਵੀ ਚੀਜ਼ ਦੇ ਤੁਹਾਨੂੰ ਹਨਾ ਦੁਵਿਧਾ ਹੈ, ਤਾਂ ਮਰੀਜ਼ ਹੈ ਤੁਹਾਡਾ, ਉਹਨੂੰ ਪਿਲਾਉਣ ਲੱਗ ਜਾਓ। ਉਹ ਭੈਣ ਕੋਮਾ ਦੇ ਵਿੱਚੋਂ ਗਈ ਹੋਈ ਵਾਪਸ ਆਈ ਹੈ ਉਸ ਚੀਜ਼ ਦੇ ਨਾਲ। ਕਿਉਂਕਿ ਹੁਣ ਮੈਂ ਤੁਹਾਨੂੰ ਇਦਾਂ ਨਹੀਂ ਦੱਸੂੰਗੀ ਪੂਰੀ ਸਟੋਰੀ, ਮੈਂ ਲਾਈਵ 2-4 ਦਿਨ ਦੇ ਵਿੱਚ ਲਾਈਵ ਹੋਵਾਂਗੀ, ਮੈਂ ਤੁਹਾਨੂੰ ਪਹਿਲਾਂ ਨੋਟੀਫਿਕੇਸ਼ਨ ਸਾਰੇ ਭੈਣ ਭਰਾਵਾਂ ਨੂੰ ਦੇ ਦੂੰਗੀ, ਤਾਂ ਜਰੂਰ ਉਹਦੇ ਵਿੱਚ ਜੁੜਨਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜੋ ਮੈਂ ਤੁਹਾਨੂੰ ਦੱਸਿਆ ਇਹ ਅੱਜ ਤੋਂ ਹੀ ਸ਼ੁਰੂ ਕਰ ਦਿਓ, ਤਾਂ ਦੇਖਿਓ ਕਿਵੇਂ ਵਾਹਿਗੁਰੂ ਜੀ ਤੁਹਾਡੀ ਕਿਸਮਤ ਤੇ ਭਾਗ ਬਦਲਦੇ ਨੇ। ਜਿਹੜੇ ਭੈਣ ਭਰਾ ਮੈਨੂੰ ਬਹੁਤ ਮੈਸੇਜ ਕਰਦੇ ਨੇ, ਦੀਦੀ ਸਾਡੀ ਦੁਕਾਨ ਨਹੀਂ ਚੱਲਦੀ, ਦੀਦੀ ਸਾਡਾ ਇਦਾਂ ਇਦਾਂ ਨਹੀਂ ਹੁੰਦਾ, ਤਾਂ ਤੁਸੀਂ ਇਹ ਕਾਪੀ ਲਗਾਓ। ਦੁਕਾਨ ਦੇ ਵਿੱਚ ਬੈਠਣ ਤੋਂ ਪਹਿਲਾਂ ਤੁਸੀਂ ਇਹ ਚੀਜ਼ ਨੂੰ ਜਿੰਨਾ ਲਿਖ ਸਕਦੇ ਹੋ, ਇੱਕ ਪੇਜ ਲਿਖ ਲਓ, ਦੋ ਪੇਜ ਲਿਖ ਲਓ, ਤਿੰਨ ਪੇਜ ਲਿਖ ਲਓ। ਜਦੋਂ ਫ੍ਰੀ ਹੁੰਦੇ ਹੋ ਤੁਸੀਂ ਲਿਖੀ ਜਾਓ, ਲਿਖੀ ਜਾਓ, ਤਾਂ ਜਿੰਨਾ ਤੁਸੀਂ ਲਿਖੋਗੇ ਓਨੇ ਤੁਹਾਡੇ ਦੌਲਤਾਂ ਆਉਣਗੀਆਂ। ਜਿਵੇਂ ਕਿ ਵਾਹਿਗੁਰੂ ਜੀ ਕਹਿੰਦੇ ਆਪਾਂ ਹਰ ਇੱਕ ਮਿਹਨਤ ਕਰਦੇ ਆ ਨਾ, ਤਾਂ ਮਿਹਨਤ ਦਾ ਫਲ ਦਿੰਦੇ ਨੇ, ਤੇ ਉਸੇ ਤਰੀਕੇ ਨਾਲ ਤੁਹਾਡੀ ਇਹ ਮਿਹਨਤ ਹੋਵੇਗੀ ਤਾਂ ਵਾਹਿਗੁਰੂ ਜੀ ਤੁਹਾਨੂੰ ਇਸ ਚੀਜ਼ ਦਾ ਫਲ ਜ਼ਰੂਰ ਦੇਣਗੇ। ਨਾਲ ਤਾਂ ਬਹਾਨੇ ਨਾਲ ਕਹਿੰਦੇ ਪੁੰਨ ਨਾਲੇ ਫਲੀਆਂ, ਨਾਲ ਤਾਂ ਤੁਸੀਂ ਨਾਮ ਜਪ ਲਓਗੇ, ਗੁਰੂ ਦੇ ਲੜ ਲੱਗ ਜਾਓਗੇ ਤੇ ਨਾਲੇ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ।